ਬਾਊ ਜੀ, ਕਿਵੇਂ ਐਡੇ ਐਡੇ ਵੱਡੇ ਤੁਸੀਂ ਆਫਰ ਲਗਾ ਦਿੱਤੇ ਨੇ, ਸਿਰਫ 2900 ਰੁਪਏ ਦੇ ਵਿੱਚ ਕੰਪਲੀਟ ਬਾਥਰੂਮ ਕਰਕੇ ਦੇ ਰਹੇ ਹੋ?
ਅਸੀਂ 2900 ਰੁਪਏ ਦੇ ਵਿੱਚ ਕੰਪਲੀਟ ਬਾਥਰੂਮ ਦੀ ਟਾਇਲ ਦੇ ਰਹੇ ਹਾਂ, ਉਹ ਵੀ ਵਾਟਰਪ੍ਰੂਫ ਟਾਇਲ ਹੈ, ਜਿਹੜੀ ਪਾਣੀ ਨਹੀਂ ਚੂਸਦੀ। ਵੀ ਤੁਸੀਂ ਸਾਨੂੰ ਟਾਇਲ ਦਿਓ ਜੀ, ਅਗਲਾ ਕਹਿੰਦਾ ਜੀ ਇਹ ਤਾਂ ਕੱਲੀ ਕੰਧਾਂ ਦੀ ਟਾਇਲ ਦਵਾਂਗੇ। ਮੈਂ ਵਿੱਚ ਬਾਥਰੂਮ ਦੇ ਫਰਸ਼ ਦੀ ਟਾਇਲ ਦੇ ਸਮੇਤ 2900 ਰੁਪਏ ਦਾ ਬਾਥਰੂਮ ਤਿਆਰ
ਫਰਸ਼ ਵੀ ਵਿੱਚ ਕਹਿਣ ਦਾ ਮਤਲਬ ਤਿਆਰ ਕਰਕੇ ਪੂਰਾ ਕੰਪਲੀਟ।
ਹਾਂ, ਪੂਰਾ ਕੰਪਲੀਟ।
2900 ਰੁਪਏ ਦਾ ਵਿੱਚ।
2900 ਰੁਪਏ ਦੇ ਵਿੱਚ 12 ਬਾਈ 24 ਦਾ ਸਾਈਜ਼ ਹੈ, ਵੱਡਾ ਸਾਈਜ਼।
ਬਾਥਰੂਮ ਸਿਰਫ 2900 ਰੁਪਏ ਦੇ ਵਿੱਚ ਕੰਪਲੀਟ ਮਿਲੂਗਾ, ਕੰਪਲੀਟ ਵੀ ਮਿਲੂਗਾ ਤੇ ਤੁਹਾਨੂੰ ਕਹਿਣ ਦਾ ਮਤਲਬ ਬਾਥਰੂਮ ਦੀ ਫਲੋਰ ਟਾਇਲ ਵੀ 2900 ਦੇ ਵਿੱਚ, ਕੰਧਾਂ ਤੇ 2900 ਰੁਪਏ ਦੇ ਵਿੱਚ ਹੀ ਤੁਹਾਨੂੰ ਫਲੋਰ ਟਾਇਲ ਦੀ ਮਿਲੂਗੀ। ਇਹ ਕੰਧਾਂ ਹੋ ਗਈਆਂ, ਵਿੱਚ ਹੀ ਫਲੋਰ ਹੋ ਗਿਆ, ਸਿਰਫ ਤੁਹਾਨੂੰ 2900 ਰੁਪਏ ਦੇ ਵਿੱਚ ਪੂਰਾ ਕੰਪਲੀਟ ਬਾਥਰੂਮ ਤਿਆਰ ਕਰਕੇ ਰੋਇਲ ਬਾਥ ਵੱਲੋਂ ਤੁਹਾਨੂੰ ਦਿੱਤਾ ਜਾਊ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਫੇਰ ਰੋਇਲ ਬਾਥ ਕਲੈਕਸ਼ਨ ਦੇ ਉੱਤੇ ਲੈ ਕੇ ਆਇਆ, ਜਿੱਥੇ ਕਿ ਇਹਨਾਂ ਵੱਲੋਂ ਵੱਡੇ ਵੱਡੇ ਧਮਾਕੇ ਲਗਾਏ ਗਏ ਨੇ, ਜਿਹੜਾ ਤੁਹਾਨੂੰ ਬਾਥਰੂਮ ਸਿਰਫ 2900 ਰੁਪਏ ਦੇ ਵਿੱਚ ਕੰਪਲੀਟ ਮਿਲੂਗਾ, ਕੰਪਲੀਟ ਵੀ ਮਿਲੂਗਾ ਤੇ ਤੁਹਾਨੂੰ ਕਹਿਣ ਦਾ ਮਤਲਬ ਬਾਥਰੂਮ ਦੀ ਫਲੋਰ ਟਾਇਲ ਵੀ 2900 ਦੇ ਵਿੱਚ, ਕੰਧਾਂ ਤੇ 2900 ਰੁਪਏ ਦੇ ਵਿੱਚ ਹੀ ਤੁਹਾਨੂੰ ਫਲੋਰ ਟਾਇਲ ਦੀ ਮਿਲੂਗੀ। ਕਹਿਣ ਦਾ ਮਤਲਬ ਪੂਰਾ ਕੰਪਲੀਟ, ਜਿਵੇਂ ਆਪਣੇ ਘਰਾਂ ਦੇ ਕੋਠੀਆਂ ਦੇ ਵਿੱਚ ਬਾਥਰੂਮ ਹੁੰਦੇ ਨੇ, ਉਹ ਤੁਹਾਨੂੰ ਸਾਰੇ ਪ੍ਰੋਪਰ ਤਿਆਰ ਕਰਾ ਕੇ ਇੱਥੋਂ ਤੁਸੀਂ ਆਪਣੀ ਮਨਪਸੰਦ ਦਾ ਡਿਜ਼ਾਈਨ ਲੈ ਕੇ ਜਾ ਸਕਦੇ ਹੋ। ਰੋਇਲ ਬਾਥ ਕਲੈਕਸ਼ਨ ਦੇ ਉੱਤੇ ਸਿਰਫ 2900 ਰੁਪਏ ਦੇ ਵਿੱਚ ਕੰਪਲੀਟ ਬਾਥਰੂਮ ਤੁਹਾਨੂੰ ਤਿਆਰ ਮਿਲੂਗਾ। ਐਡੇ ਐਡੇ ਵੱਡੇ ਤੁਸੀਂ ਆਫਰ ਲਗਾ ਦਿੱਤੇ ਨੇ, ਸਿਰਫ 2900 ਰੁਪਏ ਦੇ ਵਿੱਚ ਕੰਪਲੀਟ ਬਾਥਰੂਮ ਕਰਕੇ ਦੇ ਰਹੇ ਹੋ।
ਅਸੀਂ 2900 ਰੁਪਏ ਦੇ ਵਿੱਚ ਕੰਪਲੀਟ ਬਾਥਰੂਮ ਦੀ ਟਾਇਲ ਦੇ ਰਹੇ ਹਾਂ, ਉਹ ਵੀ ਵਾਟਰਪ੍ਰੂਫ ਟਾਇਲ ਹੈ, ਜਿਹੜੀ ਪਾਣੀ ਨਹੀਂ ਚੂਸਦੀ।
ਤੇ ਬਾਊ ਜੀ, ਉਹਦੇ ਵਿੱਚ ਫਲੋਰ ਵੀ ਹੈਗਾ ਇਹਨਾਂ ਨੀਚੇ ਦਾ? ਕਈ ਵੱਲੋਂ ਨਾ ਫਲੋਰ ਨਹੀਂ ਦਿੱਤਾ ਜਾਂਦਾ, ਕਹਿਣ ਦਾ ਮਤਲਬ ਬਾਥਰੂਮ ਦੇ ਇਕੱਲੇ ਕੰਧਾਂ ਦਾ ਡਿਜ਼ਾਈਨ ਮਿਲਦਾ।
ਵਿੱਚ ਫਲੋਰ ਦੇ ਸਮੇਤ ਆ। ਆਹ ਦੇਖੋ।
ਬਾਊ ਜੀ, ਕਿਹੜੇ ਕਿਹੜੇ ਡਿਜ਼ਾਈਨ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦਿਖਾਓ।
ਆਹ ਡਿਜ਼ਾਈਨ ਹੈਗਾ ਇੱਕ, ਆਹ ਇਹਦੇ ਨਾਲ ਦਾ ਫਰਸ਼ ਹੈਗਾ ਐਂਟੀ ਸਕਿਡ ਦੇ ਵਿੱਚ। ਇਹ ਕੰਧਾਂ ਦੀ ਟਾਇਲ ਹੈ, ਇਹ ਫਰਸ਼ ਦੀ ਟਾਇਲ ਹੈ। ਕੰਪਲੀਟ ਬਾਥਰੂਮ 2900 ਰੁਪਏ ਦੇ ਵਿੱਚ।
ਪੈਰ ਤਾਂ ਨਹੀਂ ਤਿਲਸੂਗਾ ਇਸ ਟਾਇਲ ਦੇ ਉੱਤੇ? ਕਹਿਣ ਦਾ ਮਤਲਬ ਜਿਵੇਂ ਅੱਛਾ, ਮੈਟ ਟਾਇਲ ਆ।
ਇਹ ਮੈਟ ਟਾਇਲ ਹੈ ਜੀ। ਹਾਂ ਜੀ, ਆਹ ਦੇਖੋ, ਇਹਦੇ ਵਿੱਚ ਬਹੁਤ ਡਿਜ਼ਾਈਨ ਆਏ ਨੇਗੇ ਆਪਣੇ ਕੋਲੇ। ਆਹ ਦੇਖੋ, ਇਹ ਵੀ ਤੁਹਾਨੂੰ ਸਿਰਫ 2900 ਰੁਪਏ ਦੇ ਵਿੱਚ ਹੈ। ਆਹ ਦੇਖੋ, ਇੱਕ ਆਹ ਡਿਜ਼ਾਈਨ ਇਹਦੇ ਵਿੱਚ, ਇਹ ਵੀ 2900 ਰੁਪਏ ਦੇ ਵਿੱਚ ਹੈ। ਇਟਾਲੀਅਨ ਮਾਰਬਲ ਲੁੱਕ, ਇਹ ਤੁਸੀਂ ਆਪਦੀਆਂ ਕੋਠੀਆਂ 'ਚ ਲਾਓ, ਆਪਣੇ ਹੋਟਲਾਂ 'ਚ ਲਾਓ, ਜਿੱਥੇ ਮਰਜ਼ੀ ਲਾਓ, ਬਹੁਤ ਸੋਹਣੀ ਟਾਇਲ ਹੈ, ਵਾਟਰਪ੍ਰੂਫ। ਇੱਕ ਗੱਲ ਹੋਰ ਹੈ।
ਟਾਇਲ ਦੇ ਰਹੇ ਨੇ, ਉਹਨਾਂ ਦੇ ਇਹਨਾਂ ਟਾਇਲਾਂ ਵਿੱਚ ਕੀ ਡਿਫਰੈਂਟ ਹੋਊਗਾ? ਕਹਿਣ ਦਾ
ਉਹਨਾਂ ਦੇ ਇਹਨਾਂ ਦੇ ਵਿੱਚ ਇਹ ਡਿਫਰੈਂਸ ਹੈਗਾ, ਜਿਹੜੇ ਲੋਕ ਤੁਹਾਨੂੰ ਟਾਇਲ ਦੇ ਰਹੇ ਨੇ, ਇੱਕ ਤਾਂ ਉਹ ਟਾਇਲ ਦਾ ਸਾਈਜ਼ ਹੈਗਾ ਛੋਟਾ, 12 ਬਾਈ 18 ਦਾ ਸਾਈਜ਼ ਹੈ। ਮੈਂ ਜਿਹੜੀ ਟਾਇਲ ਤੁਹਾਨੂੰ ਦੇ ਰਿਹਾ 2900 ਰੁਪਏ ਦੇ ਵਿੱਚ ਕੰਪਲੀਟ ਬਾਥਰੂਮ, ਇਹ 12 ਬਾਈ 24 ਦੀ ਟਾਇਲ ਹੈਗੀ, 1 ਫੁੱਟ ਬਾਈ 2 ਫੁੱਟ ਦਾ ਸਾਈਜ਼ ਹੈ। ਤੇ ਜਿਹੜੇ ਲੋਕ ਨੇਗੇ, ਉਹ ਤੁਹਾਨੂੰ ਸਿਰਫ ਕੱਲੀਆਂ ਕੰਧਾਂ ਦੀਆਂ ਟਾਇਲਾਂ ਦਿੰਦੇ ਨੇ। ਕਸਟਮਰ ਉੱਥੇ ਜਾ ਕੇ ਪੁੱਛਦਾ ਵੀ ਤੁਸੀਂ ਸਾਨੂੰ ਟਾਇਲ ਦਿਓ ਜੀ, ਅਗਲਾ ਕਹਿੰਦਾ ਜੀ ਇਹ ਤਾਂ ਕੱਲੀ ਕੰਧਾਂ ਦੀ ਟਾਇਲ ਦਵਾਂਗੇ। ਮੈਂ ਵਿੱਚ ਬਾਥਰੂਮ ਦੇ ਫਰਸ਼ ਦੀ ਟਾਇਲ ਦੇ ਸਮੇਤ 2900 ਰੁਪਏ ਦਾ ਬਾਥਰੂਮ ਤਿਆਰ
ਫਰਸ਼ ਵੀ ਵਿੱਚ ਕਹਿਣ ਦਾ ਮਤਲਬ ਤਿਆਰ ਕਰਕੇ ਪੂਰਾ ਕੰਪਲੀਟ।
ਹਾਂ, ਪੂਰਾ ਕੰਪਲੀਟ 2900 ਰੁਪਏ ਦੇ ਵਿੱਚ 12 ਬਾਈ 24 ਦਾ ਸਾਈਜ਼ ਹੈ, ਵੱਡਾ ਸਾਈਜ਼।
2900 ਰੁਪਏ ਦਾ ਵਿੱਚ। ਬਾਈ ਜੀ, ਐਡਰੈਸ ਕੀ ਆ, ਆਉਣਾ ਕਿੱਥੇ ਪਊਗਾ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ।
ਐਡਰੈਸ ਹੈਗਾ ਆਪਣਾ ਧਨੌਲਾ ਰੋਡ, ਨੇੜੇ ਬਾਬਾ ਗਾਂਧਾ ਸਕੂਲ, ਰਾਇਲ ਬਾਥ ਕਲੈਕਸ਼ਨ ਦੇ ਨਾਮ ਤੇ ਟਰੱਕ ਯੂਨੀਅਨ ਦੇ ਨੇੜੇ ਪੈ ਜਾਂਦਾ ਆਪਣਾ ਸ਼ੋਰੂਮ।
ਦੋਸਤੋ, ਇਹ ਤੁਹਾਨੂੰ ਅਸੀਂ ਜਿਹੜੇ ਅੱਜ ਸਾਰੇ ਡਿਜ਼ਾਈਨ ਦਿਖਾਏ ਨੇ ਬਾਥਰੂਮ ਦੇ, ਜਿਹੜਾ ਕਿ ਤੁਹਾਨੂੰ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਮਿਲ ਸਕਦਾ। ਸਿਰਫ 2900 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਤੁਹਾਡੇ ਬਾਥਰੂਮ ਦਾ ਕੰਪਲੀਟ ਡਿਜ਼ਾਈਨ ਤੁਸੀਂ ਇੱਥੋਂ ਸਿਲੈਕਟ ਕਰਕੇ ਲੈ ਕੇ ਜਾ ਸਕਦੇ ਹੋ। ਵਿੱਚ ਹੀ ਫਲੋਰ, ਸਾਈਡ ਵਾਲੀਆਂ ਕੰਧਾਂ ਹੋ ਗਈਆਂ, ਵਿੱਚ ਹੀ ਫਲੋਰ ਹੋ ਗਿਆ। ਸਿਰਫ ਤੁਹਾਨੂੰ 2900 ਰੁਪਏ ਦੇ ਵਿੱਚ ਪੂਰਾ ਕੰਪਲੀਟ ਬਾਥਰੂਮ ਤਿਆਰ ਕਰਕੇ ਰੋਇਲ ਬਾਥ ਵੱਲੋਂ ਤੁਹਾਨੂੰ ਦਿੱਤਾ ਜਾਊਗਾ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।